ਅਯੋਧਿਆ 'ਚ ਰਾਮ ਮੰਦਿਰ 'ਚ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਨੂੰ ਲੈ ਕੇ ਜਿੱਥੇ ਪੂਰੇ ਦੇਸ਼ ਵਿੱਚ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ, ਉੱਥੇ ਹੀ ਇਸ ਦਿਨ ਨੂੰ ਹੋਰ ਵੀ ਪ੍ਰਭਾਵਸ਼ਾਲੀ ਬਣਾਉਣ ਦੇ ਲਈ ਰੂਪਨਗਰ ਦੇ ਹਲਕਾ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਵੱਲੋਂ ਵੀ ਨਿਵੇਕਲਾ ਉਪਰਾਲਾ ਕੀਤਾ ਜਾ ਰਿਹਾ ਹੈ, ਜਿਸ ਤਹਿਤ ਵਿਧਾਇਕ ਵੱਲੋਂ ਰੂਪਨਗਰ 'ਚ ਸਥਿਤ ਦੋ ਦਿਵਿਆਂਗ ਸਕੂਲਾਂ ਦੇ ਵਿਦਿਆਰਥੀਆਂ ਵੱਲੋਂ ਆਪਣੇ ਹੱਥੀਂ ਬਣਾਏ ਗਏ ਰੰਗਦਾਰ ਦੀਵੇ ਹਲਕੇ ਦੇ ਵੱਖ-ਵੱਖ ਪੁਰਾਤਨ ਤੇ ਇਤਿਹਾਸਕ ਮੰਦਰਾਂ 'ਚ ਪਹੁੰਚਾਏ ਜਾ ਰਹੇ ਹਨ, ਤਾਂ ਜੋ ਬਾਈ ਜਨਵਰੀ ਦੀ ਰਾਤ ਨੂੰ ਸਮੁੱਚੇ ਮੰਦਰਾਂ 'ਚ ਇਹ ਦੀਵੇ ਬਾਲ ਕੇ ਦੀਪਮਾਲਾ ਕੀਤੀ ਜਾ ਸਕੇ। ਬੀਤੀ ਦੇਰ ਸ਼ਾਮ ਸ਼ਿਵ ਮੰਦਰ nurpurbedi ਦੀਵੇ ਪਹੁੰਚਾਉਣ ਆਏ ਵਿਧਾਇਕ ਚੱਢਾ ਨੇ ਗੱਲਬਾਤ ਕਰਦਿਆਂ ਕਿਹਾ ਕਿ ਜਿੱਥੇ ਇਹ ਦਿਨ ਪੂਰੇ ਵਿਸ਼ਵ ਲਈ ਖਾਸ ਮਹੱਤਵ ਰੱਖਦਾ ਹੈ, ਉੱਥੇ ਹੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਕਿ ਇਹ ਦਿਹਾੜਾ ਹਲਕਾ ਰੂਪਨਗਰ 'ਚ ਹੋਰ ਵੀ ਜ਼ਿਆਦਾ ਯਾਦਗਾਰ ਬਣਾਇਆ ਜਾਵੇ। ਇਸ ਦੇ ਨਾਲ ਹੀ ਦਿਵਿਆਂਗ ਸਕੂਲਾਂ ਦੇ ਵਿਦਿਆਰਥੀਆਂ ਦੇ ਹੱਥੋਂ ਬਣਾਏ ਗਏ ਇਹ ਦੀਵੇ ਲੈਣ ਵਾਲ ਜਿੱਥੇ ਉਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਹੋਵੇਗੀ, ਉੱਥੇ ਹੀ ਇਹਨਾਂ ਸਕੂਲਾਂ ਤੇ ਇੱਥੇ ਪੜ੍ਹਨ ਵਾਲੇ ਵਿਦਿਆਰਥੀਆਂ ਦੀ ਮਦਦ ਵੀ ਹੋ ਸਕਦੀ ਹੈ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਪਿੰਡ ਅਬਿਆਣਾ ਦੇ ਵਿੱਚ ਜਿੱਥੇ ਭਗਵਾਨ ਸ਼੍ਰੀ ਰਾਮ ਪ੍ਰਾਣ ਪ੍ਰਤਿਸ਼ਠਾ ਦਿਵਸ ਨੂੰ ਲੈ ਕੇ ਮੰਦਿਰ ਦੇ ਵਿੱਚ ਜਿਹੜਾ ਪਿੰਡ ਵਾਸੀਆਂ ਦੇ ਵੱਲੋਂ ਸਮਾਗਮ ਕੀਤਾ ਜਾ ਰਿਹਾ, ਅੱਜ ਪਿੰਡ ਅਬਿਆਣਾ ਦੇ ਵਿੱਚ ਰੋਪੜ ਦੇ ਸਕੂਲਾਂ ਦੇ ਵਿੱਚ ਪੜ੍ਹਦੇ ਸਪੈਸ਼ਲੀ ਡਿਫਰੈਂਟਲੀ ਏਬਲਡ ਬੱਚਿਆਂ ਵੱਲੋਂ, ਖਾਸ ਲੋੜਾਂ ਵਾਲੇ ਬੱਚਿਆਂ ਵੱਲੋਂ ਜਿਹੜੇ ਬਣਾਏ ਹੋਏ ਦੀਵੇ ਹੈ, ਉਹ ਪਿੰਡ ਅਬਿਆਣਾ ਦੇ ਵਾਸੀਆਂ ਨੂੰ ਭੇਂਟ ਕਰ ਰਹੇ ਹੈ, ਤਾਂ ਕਿ ਜਿੱਥੇ ਭਗਵਾਨ ਸ਼੍ਰੀ ਰਾਮ ਜੀ ਦੇ ਪ੍ਰਤੀ ਅਥਾਹ ਸ਼ਰਧਾ, ਸਤਿਕਾਰ, ਖੁਸ਼ੀ ਨੂੰ ਪ੍ਰਗਟ ਕਰਦੇ ਹੋਏ ਜਿਹੜੀ ਦੀਪਮਾਲਾ ਕਰਨੀ ਹੈ, ਉਹ ਦੀਪਮਾਲਾ ਹੋਰ ਵੀ ਖਾਸ ਬਣ ਸਕੇ ਤੇ ਇਹ ਖਾਸ ਜ਼ਰੂਰਤਾਂ ਵਾਲੇ ਡਿਫਰੈਂਟਲੀ ਏਬਲਡ ਬੱਚਿਆਂ ਵੱਲੋਂ, ਦਿਵਿਆਂਗ ਬੱਚਿਆਂ ਵੱਲੋਂ ਤਿਆਰ ਕੀਤੇ ਗਏ ਦੀਵਿਆਂ ਦੇ ਨਾਲ, ਇਹ ਜਿਹੜੇ ਅ, ਰੰਗਦਾਰ ਦੀਵੇ ਉਹਨਾਂ ਬੱਚਿਆਂ ਵੱਲੋਂ ਤਿਆਰ ਕੀਤੇ ਗਏ ਨੇ, ਉਹਨਾਂ ਦੇ ਨਾਲ ਪਿੰਡ ਵਾਸੀ ਅ, ਦੀਪਮਾਲਾ ਕਰਕੇ ਇਸ ਦਿਨ ਨੂੰ ਹੋਰ ਵੀ ਖਾਸ ਬਣਾ ਸਕਣ। ਧੰਨਵਾਦ, ਜੈ ਸ਼੍ਰੀ ਰਾਮ।